ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਿਰਫ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਗੋਂਗਲੂਆਂ ਤੋਂ ਮਿੱਟੀ ਲਾਹੁਣ ਦਾ ਕੰਮ ਕੀਤਾ ਹੈ। ਜੇ ਗੱਲ ਕਰੀਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਜੇਕਰ ਸੱਚਮੁੱਚ ਹੀ ਪੰਜਾਬ ਦੇ ਪ੍ਰਤੀ, ਪੰਜਾਬ ਦੇ ਪਾਣੀਆਂ ਦੇ ਪ੍ਰਤੀ ਉਸ ਦੇ ਦਿਲ ਦੇ ਵਿੱਚ ਦਰਦ ਹੈ, ਤਾਂ ਇਹ ਸਾਢੇ ਤਿੰਨ ਸਾਲ ਪਹਿਲਾਂ ਮੁੱਦਾ ਕਿਉਂ ਨਹੀਂ ਚੁੱਕਿਆ ਗਿਆ? ਦੂਸਰੇ ਪਾਸੇ ਜਿਹੜੇ ਚੋਣ ਦੇ ਵਿੱਚ ਮੈਨੀਫੈਸਟੋ ਤਿਆਰ ਕੀਤੇ ਗਏ ਸੀ, ਪੰਜਾਬ ਦੇ ਮੁੱਦਿਆਂ ਤੇ ਆਮ ਆਦਮੀ ਪਾਰਟੀ ਕਦੇ ਵੀ ਨਹੀਂ ਬੋਲੀ। ਨਾ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ। ਜੇ ਹੁਣ ਗੱਲ ਕਰਦੇ ਹਾਂ ਸੂਬੇ ਦੀ ਸਰਕਾਰ ਦੀ, ਸੂਬੇ ਦੀ ਸਰਕਾਰ ਨੇ ਜਿਹੜਾ ਪਾਣੀ ਦੇਣਾ ਸੀ ਉਹ ਦੇ ਚੁੱਕੀ ਹੈ, ਲੇਕਿਨ ਇੱਕੀ ਦਿਨਾਂ ਤੋਂ ਬਾਅਦ ਤਾਂ ਫਿਰ ਉਹਨਾਂ ਦੀ ਵਾਰੀ ਆ ਜਾਣੀ ਹੈ। ਉਹ ਹਰਿਆਣੇ ਨੇ ਪਾਣੀ ਜਿਹੜਾ ਬਣਦਾ ਹੈ ਉਹ ਉਹਨਾਂ ਨੇ ਲੈ ਜਾਣਾ ਹੈ। ਤੇ ਫਿਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੰਨਾ ਜ਼ਿਆਦਾ ਗੱਲਾਂ ਦਾ ਕੜਾਹ ਕਿਉਂ ਬਣਾਇਆ ਜਾ ਰਿਹਾ ਹੈ? ਅਸੀਂ ਕੋਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਨਿਖੇਧੀ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਬੇੜੀਆਂ ਦੇ ਵਿੱਚ ਵੱਟੇ ਪਾਏ ਪੰਜਾਬ ਦੇ ਲੋਕਾਂ ਦੇ, ਕਾਂਗਰਸ ਨੇ ਵੀ ਵੱਟੇ ਪਾਏ ਅਤੇ ਭਾਰਤੀ ਜਨਤਾ ਪਾਰਟੀ ਨੇ ਤਾਂ ਪਾਏ ਹੀ ਪਾਏ, ਕਿਉਂਕਿ ਪਾਣੀਆਂ ਦੀ ਲੁੱਟ ਹੋਈ। ਇਹ ਤਾਂ ਕ੍ਰਿਸ਼ਨ ਕੁਮਾਰ ਨੇ ਸਾਰੇ ਖਿਲਾਰੇ ਪਾਏ। ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਪਾਣੀ ਦੀ ਲੁੱਟ ਕਿੰਨੀ ਕੁ ਹੋ ਰਹੀ ਹੈ, ਕਿਸ ਹਿਸਾਬ ਨਾਲ ਲੁੱਟ ਕੀਤੀ ਜਾ ਰਹੀ ਹੈ। ਇੱਕ ਕਿਊਸਕ ਪਾਣੀ ਦੀ ਕੀਮਤ ਹੈ ਇੱਕ ਕਰੋੜ ਪੱਚੀ ਲੱਖ ਰੁਪਏ। ਦਿੱਲੀ ਦੀ ਸਰਕਾਰ, ਹਰਿਆਣੇ ਦੀ ਸਰਕਾਰ ਅਤੇ ਰਾਜਸਥਾਨ ਦੀ ਸਰਕਾਰ, ਯਾਨੀ ਤਿੰਨਾਂ ਸਟੇਟਾਂ ਨੇ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਪੰਜਾਬ ਦਾ ਪਾਣੀ ਅੰਨ੍ਹੇਵਾਹ ਵਰਤਿਆ ਤੇ ਕਿੰਨੇ ਕੁ ਸਾਨੂੰ ਪੈਸੇ ਦਿੱਤੇ ਇਹਨਾਂ ਨੇ। ਜੇਕਰ ਉਹ ਪਾਣੀ ਦੀ ਕੀਮਤ ਇੱਕ ਕਰੋੜ ਪੱਚੀ ਲੱਖ ਪਰ ਕਿਊਸਕ ਹੈ, ਜੇਕਰ ਉਹ ਦੇ ਦਿੱਤੀ ਜਾਵੇ ਤਾਂ ਪੰਜਾਬ ਇਕੱਲੇ ਭਾਰਤ ਦਾ ਨਹੀਂ, ਦੁਨੀਆ ਦਾ ਸਭ ਤੋਂ ਅਮੀਰ ਜਿਹੜਾ ਹੈ ਉਹ ਪ੍ਰਦੇਸ਼ ਬਣ ਜਾਵੇ, ਸਭ ਤੋਂ ਵੱਡੀ ਅਤੇ ਸਭ ਤੋਂ ਇਕਨੋਮਿਕਲੀ ਸਟੇਟ ਹੋਵੇ, ਜੇਕਰ ਇਹਨਾਂ ਲੋਕਾਂ ਨੇ ਸਾਡੇ ਪਾਣੀਆਂ ਉੱਤੇ ਮੁੱਲ ਦਿੱਤੇ ਹੋਣ। ਤੇ ਕੀ ਕੀਤਾ ਜਿਹੜੇ ਹੈਗੇ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਤੇ ਕੀ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ, ਤੇ ਕੀ ਕੀਤਾ ਜਿਹੜੇ ਪੁਰਾਣੇ ਕਾਂਗਰਸ ਦੇ ਵੱਡੇ ਆਗੂ ਸੀ, ਕਿਉਂਕਿ ਕਦੇ ਭਾਰਤੀ ਜਨਤਾ ਪਾਰਟੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਕਦੇ ਕਾਂਗਰਸ ਪਾਰਟੀ ਦੀ ਸਰਕਾਰ, ਇਹਨਾਂ ਸਰਕਾਰਾਂ ਵੱਲੋਂ ਰੱਜ ਕੇ ਲੁੱਟਿਆ ਗਿਆ। ਇਹ ਤਾਂ ਧੰਨਵਾਦ ਦੇਣਾ ਚਾਹੀਦਾ ਹੈ ਕ੍ਰਿਸ਼ਨ ਕੁਮਾਰ ਨੂੰ, ਜਿਸ ਨੇ ਇਹ ਸਾਰਾ ਮੁੱਦਾ ਚੁੱਕਿਆ ਕਿ ਪੰਜਾਬ ਦੇ ਪਾਣੀ ਦੀ ਲੁੱਟ ਇੰਨੀ ਹੋ ਰਹੀ ਹੈ, ਤਾਂ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਗ ਆਈ।
ਵੀ ਅਸੀਂ ਤਾਂ ਅੰਨ੍ਹੇ ਸਾਡੀ ਤਾਂ ਅੰਨ੍ਹੇਵਾਹ ਲੁੱਟ ਕੀਤੀ ਜਾ ਰਹੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੇਕਰ ਕ੍ਰਿਸ਼ਨ ਕੁਮਾਰ ਉਸ ਮੀਟਿੰਗ ਦੇ ਵਿੱਚ ਬੈਠ ਕੇ ਭਾਰਤੀ ਜਨਤਾ ਪਾਰਟੀ ਦੇ ਦਬਾਅ ਹੇਠਾਂ ਆ ਕੇ ਕੋਈ ਫੈਸਲਾ ਲੈ ਜਾਂਦੇ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ ਲੱਗਣਾ ਸੀ। ਕ੍ਰਿਸ਼ਨ ਕੁਮਾਰ ਦੀ ਇੱਕ ਖਾਸੀਅਤ ਹੈ, ਜਿਹੜੇ ਵੀ ਮਹਿਕਮੇ ਵਿੱਚ ਗਏ ਨੇ ਉਸ ਮਹਿਕਮੇ ਵਿੱਚ ਖਿਲਾਰੇ ਪਏ ਨੇ, ਚਾਹੇ ਉਸ ਦੇ ਰਿਜ਼ਲਟ ਪੋਜ਼ੀਟਿਵ ਹੋਣ ਚਾਹੇ ਉਹ ਨੈਗੇਟਿਵ ਹੋਣ। ਹੁਣ ਜੇ ਗੱਲ ਮੰਨੀਏ ਕ੍ਰਿਸ਼ਨ ਕੁਮਾਰ ਦੀ, ਕ੍ਰਿਸ਼ਨ ਕੁਮਾਰ ਤਾਂ ਕਹਿੰਦੇ ਨੇ ਕਿ ਉਸ ਪੈਸੇ ਦਾ ਪਾਣੀ ਮਿਲਣਾ ਚਾਹੀਦਾ, ਉਸ ਪਾਣੀ ਦਾ ਪੈਸਾ ਮਿਲਣਾ ਚਾਹੀਦਾ ਹੈ। ਤੇ ਭਾਈਓ, ਕੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਰੌਲਾ ਪਾਇਆ ਹੈ? ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈ। ਜੇ ਜੇ ਚੱਲ ਤੀਰ ਨਹੀਂ ਤੇ ਤੁੱਕਾ ਸਹੀ, ਮੰਨ ਲਓ ਉਹ ਰਣਨੀਤੀ ਉੱਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਚੱਲੇ ਹੋਏ ਨੇ। ਜਿਸ ਤਰ੍ਹਾਂ ਕਿਹਾ ਸੀ ਸੁਖਪਾਲ ਸਿੰਘ ਖਹਿਰਾ ਹੋਏ ਨੇ ਕਿ deep state deep deep state ਜਿਹੜੀ ਹੈ ਉਹਦੇ ਤਹਿਤ ਜਿਹੜੇ ਇਹ ਫੈਸਲੇ ਕੀਤੇ ਜਾ ਰਹੇ ਨੇ, ਯਾਨੀ ਕਿ ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਵੇ ਤੇ ਭਾਵੇਂ ਪੰਜਾਬ ਦੇ ਪਾਣੀ ਹੋਣ, ਪੰਜਾਬ ਦੇ ਪਾਣੀਆਂ ਦੀ ਲੁੱਟ ਬੜੀ ਮੰਦਭਾਗੀ ਹੈ। ਜਿਸ ਤਰ੍ਹਾਂ ਆਪਣੇ ਆਪ ਨੂੰ ਇਮਾਨਦਾਰ ਦੱਸਣ ਲਈ ਇਹ ਸਰਕਾਰਾਂ ਜਿਵੇਂ ਪਹਿਲਾਂ ਸਮਾਰਟ ਸਕੂਲ, ਫਿਰ ਐਮੀਨੈਂਸ ਹੋ ਗਿਆ, ਫਿਰ ਸਿੱਖਿਆ ਕ੍ਰਾਂਤੀ ਹੋ ਗਈ, ਇਸ ਤਰ੍ਹਾਂ ਦੇ ਜਿਹੜੇ ਨਵੇਂ ਨਵੇਂ ਜਿਹੜੇ ਹੈ ਸ਼ਤਰੰਜ ਖੇਡ ਕੇ ਨਵੇਂ ਨਵੇਂ ਨਾਮ ਕਰਕੇ ਆਪਣੇ ਆਪ ਨੂੰ ਉੱਚਾ ਦੱਸਦੇ ਨੇ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਦੇਰ ਚਾਲ ਨਹੀਂ ਚੱਲੀ, ਜਿਸ ਤਰ੍ਹਾਂ ਵਿਰੋਧ ਹੋ ਰਿਹਾ ਹੈ। ਹਾਲਾਂਕਿ ਵੀਹਾਂ ਕੁ ਦਿਨਾਂ ਬਾਅਦ ਪਾਣੀ ਤਾਂ ਦੇਣਾ ਹੀ ਪੈਣਾ ਹੈ, ਜਿਹੜਾ ਪਾਣੀ ਸਿਰਫ ਵੀਹ ਕੁ ਦਿਨਾਂ ਦੀ ਗੱਲ ਹੈ, ਵੀਹ ਕੁ ਦਿਨਾਂ ਬਾਅਦ ਤਾਂ ਉਹਨਾਂ ਨੂੰ ਬਣਦਾ ਪਾਣੀ ਉਹਨਾਂ ਦਾ ਦੇਣਾ ਪੈਣਾ ਹੈ। ਧੰਨਵਾਦ।